ਕੀ ਫਤਿਹ। ਸੋ ਅੱਜ ਕਰ ਰਹੇ ਹਾਂ। ਕਹਿੰਦੇ ਸੰਮਤ 1756 ਦੀ ਵਿਸਾਖੀ ਆਈ। ਜਦੋਂ ਮੈਂ ਇਹ ਕਵਿਤਾ ਸੁਣੀ, ਉਦੋਂ ਮੈਂ ਬਹੁਤ ਹਲਕਾ ਸੀ, ਭਗਵਤੀਪੁਰ ਸਾਹਿਬ ਮਾਘੀ ਲੱਗਦੀ ਉੱਥੇ ਬੋਲੀ ਸੀ, ਤਾਂ ਮੈਂ ਕੋਲ ਜਾ ਕੇ ਸਟੇਜ ਤੇ ਬੈਠਾ ਸੀ। ਤੇ ਉਹ ਤਾਂ ਮੈਨੂੰ ਯਾਦ ਨਹੀਂ ਸੀ। ਅਸੀਂ ਇਕੱਠੇ ਸਟੋਰ 'ਚ ਨੌਕਰੀ ਕਰਦੇ ਕੁੰਦਨ ਸਿੰਘ ਦੇ ਭੋਗਪੁਰ ਟਾਂਡੇ। ਉੱਥੋਂ ਮੈਨੂੰ ਕਿਤਾਬ ਮਿਲੀ ਤੇ ਮੈਂ ਇੱਕ ਦੋ ਵਾਰ ਦੇਖ ਕੇ ਆਪ ਕਾਗਜ਼ ਤੋਂ ਲਿਖ ਕੇ ਬੋਲੀ। ਫਿਰ ਮੈਨੂੰ ਇਹ ਅਸੀਂ ਨੌਕਰੀ ਇਕੱਠੇ ਕਰਦੇ ਰਹੇ, ਗੁਰੂ ਚੇਲਾ ਤਾਂ ਹੈ ਹੀ ਨਹੀਂ, ਅਸੀਂ ਨੌਕਰੀ ਬਹੁਤ ਚਿਰ ਕੁੰਦਨ ਸਿੰਘ ਦੀ ਕੀਤੀ ਟਾਂਡੇ। ਸੋ ਸੰਮਤ 1756 ਦੀ ਵਿਸਾਖੀ ਆਈ, ਜਦੋਂ ਦਸ਼ਮੇਸ਼ ਨੇ ਸਜਾਇਆ ਪੰਥ ਖਾਲਸਾ। ਸ਼੍ਰੀ ਦਸ਼ਮੇਸ਼ ਜੀ ਨੇ ਹੱਥ ਵਿੱਚ ਤੇਗ ਲੈ ਕੇ ਪਹਿਲਾਂ ਉਹਨੇ ਤੇਗ ਨਾਲ ਅਜ਼ਮਾਇਆ ਪੰਥ ਖਾਲਸਾ। ਛੋਟੀ ਜਿਹੀ ਬੇਨਤੀ ਕਰਦਾ, ਜਦੋਂ ਉਹਨਾਂ ਨੇ ਅੰਮ੍ਰਿਤ ਛਕਾਇਆ, ਇਹ ਵੀ ਕਹਿ ਸਕਦੇ ਸੀ, "ਆ ਜਾਓ ਵੀ, ਛਕ ਲਓ, ਆਪਣਾ ਤਿਆਰ ਹੋ ਗਿਆ।" ਤੇ ਮੇਰਾ ਖਿਆਲ ਫਿਰ ਉੱਥੇ ਚੱਕਰ ਪੈਂਦਾ ਸੀ। ਸਤਿਗੁਰੂ ਜੀ ਲੀਲਾ ਉਹੀ ਜਾਣਦਾ ਹੈ, ਉਹਦੇ ਕਰਤੱਵ ਉਹੀ ਜਾਣਦਾ। ਸੋ ਸੰਮਤ 1756 ਦੀ ਵਿਸਾਖੀ ਆਈ, ਜਦੋਂ ਦਸ਼ਮੇਸ਼ ਨੇ ਸਜਾਇਆ ਪੰਥ ਖਾਲਸਾ। ਸ਼੍ਰੀ ਦਸ਼ਮੇਸ਼ ਜੀ ਨੇ ਹੱਥ ਵਿੱਚ ਤੇਗ ਲੈ ਕੇ ਪਹਿਲਾਂ ਉਹਨੇ ਤੇਗ ਨਾਲ ਅਜ਼ਮਾਇਆ ਪੰਥ ਖਾਲਸਾ। ਦਾਤਾ ਫਿਰ ਦਿਆਲ ਹੋਇਆ, ਅੰਮ੍ਰਿਤ ਦੀ ਦਾਤ ਦਿੱਤੀ, ਨਾਲੇ ਨਾਮ ਪੰਥ ਦਾ ਧਰਾਇਆ ਪੰਥ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਇਹ ਵਾਹਿਗੁਰੂ ਦੀ ਗੋਦ 'ਚ ਬਿਠਾਇਆ ਪੰਥ ਖਾਲਸਾ। ਕੇਸ ਕੰਘਾ ਕੜਾ ਹੱਥ ਕਿਰਪਾਨ ਦੇ ਕੇ ਸ਼ਾਸਤਰਧਾਰੀ ਸੂਰਮਾ ਬਣਾਇਆ ਪੰਥ ਖਾਲਸਾ। ਦਇਆ ਧਰਮ ਮੋਹਕਮ ਹਿੰਮਤ ਰਲਾ ਕੇ ਨਾਲ ਸਾਹਿਬ ਸਿੰਘ ਕਹਿ ਕੇ ਵਡਿਆਇਆ ਪੰਥ ਖਾਲਸਾ। ਆਪ ਰੱਬ ਚੱਲ ਕੇ ਵਧਾਈਆਂ ਦੇਣ ਆਇਆ ਉਦੋਂ। ਆਪ ਰੱਬ ਚੱਲ ਕੇ ਵਧਾਈਆਂ ਦੇਣ ਆਇਆ ਉਦੋਂ, ਜਦੋਂ ਸਤਿਗੁਰਾਂ ਨੇ ਸਜਾਇਆ ਪੰਥ ਖਾਲਸਾ। ਉਹ ਪੰਜ ਘੁੱਟ ਅੰਮ੍ਰਿਤ ਦੇ ਪੀ ਕੇ ਉਹਦੇ ਬਾਟੇ ਵਿੱਚੋਂ, ਮਸਤੇ ਹੋਏ ਹਾਥੀਆਂ ਨੂੰ ਢਾਉਂਦਾ ਰਿਹਾ ਖਾਲਸਾ। ਥਿੜਕਿਆ ਨਾ, ਡੋਲਿਆ ਨਾ, ਝਿਜਕਿਆ ਨਾ, ਅਟਕਿਆ ਨਾ, ਅਟਕਾਂ ਨੂੰ ਸਭੋ ਅਟਕਾਉਂਦਾ ਰਿਹਾ ਖਾਲਸਾ। ਮੌਤ ਪੈਣੀ ਮੌਤ ਕੋਲੋਂ ਸਾਰਾ ਸੰਸਾਰ ਡਰੇ, ਮੌਤ ਪੈਣੀ ਮੌਤ ਨੂੰ ਡਰਾਉਂਦਾ ਰਿਹਾ ਖਾਲਸਾ। ਉਹ ਵੇਖ ਵੇਖ ਮੌਤ ਵੀ ਹੈਰਾਨ ਰਹਿ ਗਈ ਉਸ ਵੇਲੇ, ਜਦੋਂ ਸੀਸ ਤੋਂ ਬਗੈਰ ਖੰਡੇ ਵਾਹੁੰਦਾ ਰਿਹਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾੜ੍ਹ ਕਾੜ੍ਹ, ਫਾੜ ਫਾੜ, ਤਾੜ ਤਾੜ, ਸਾੜ ਸਾੜ, ਸੀਨਿਆਂ 'ਚ ਗੋਲੀਆਂ ਲੰਘਾਉਂਦਾ ਰਿਹਾ ਖਾਲਸਾ। ਕਾੜ੍ਹ ਕਾੜ੍ਹ, ਫਾੜ ਫਾੜ, ਤਾੜ ਤਾੜ, ਸਾੜ ਸਾੜ, ਸੀਨਿਆਂ 'ਚ ਗੋਲੀਆਂ ਲੰਘਾਉਂਦਾ ਰਿਹਾ ਖਾਲਸਾ। ਉਹ ਰੰਗ ਨਾਲ ਹੋਲੀਆਂ ਮਨਾਉਂਦਾ ਹੀ ਜਹਾਨ ਸਾਰਾ, ਖੂਨ ਨਾਲ ਹੋਲੀਆਂ ਮਨਾਉਂਦਾ ਰਿਹਾ ਖਾਲਸਾ। ਕਟਾਕਟ, ਫਟਾਫਟ, ਕਟਾਕਟ, ਫਟਾਫਟ, ਝਟਾ ਝਟ, ਝਟ ਝਟ, ਝਟਕ ਝਟਕ ਝਟਕਾਉਂਦਾ ਰਿਹਾ ਖਾਲਸਾ। ਦੇਸ਼ ਦਿਆਂ ਦੋਖੀਆਂ ਨੂੰ, ਧਰਮ ਦਿਆਂ ਵੈਰੀਆਂ ਨੂੰ ਮਾਰ ਮਾਰ ਦੇਸ਼ ਚੋਂ ਭਜਾਉਂਦਾ ਰਿਹਾ ਖਾਲਸਾ। ਬੰਗਲਾ ਦੇਸ਼ ਵਿੱਚ ਦੁਨੀਆ ਨੇ ਵੇਖ ਲਿਆ, ਹਥਿਆਰ ਲੱਖਾਂ ਤੋਂ ਸਟਾਉਂਦਾ ਰਿਹਾ ਖਾਲਸਾ। ਹਿੰਦੂਆਂ ਨੂੰ ਮੋਮਨ ਨਾ ਸੀ ਸੰਖ ਵੀ ਵਜਾਉਣ ਦਿੰਦੇ, ਉਹ ਸੰਖ ਕੀ ਨਗਾਰੇ ਖੜਕਾਉਂਦਾ ਰਿਹਾ ਖਾਲਸਾ।
ਝੂਠੀ ਨਹੀਂ ਕਹਾਣੀ, ਇਤਿਹਾਸ ਪਿਆ ਦੱਸਦਾ ਏ, ਕਾਬਲ ਕੰਧਾਰ ਤੱਕ ਧੁੰਮਾਂ ਪਾਉਂਦਾ ਰਿਹਾ ਖਾਲਸਾ। ਨਲੂਏ ਦੇ ਨਾਮ ਤੋਂ ਪਠਾਣ ਅੱਜ ਕੰਬਦੇ ਨੇ, ਇਹਨਾਂ ਖੱਬੀ ਖਾਨਾਂ ਨੂੰ ਮਨਾਉਂਦਾ ਰਿਹਾ ਖਾਲਸਾ। ਵੱਡੇ ਵੱਡੇ ਜੰਗਬਾਜ਼ ਜੰਗ ਜਿੱਤਣ ਵਾਲਿਆਂ ਦੀ ਜੰਗ 'ਚ ਭੁਵੰਤਰੀ ਭੁਵਾਉਂਦਾ ਰਿਹਾ ਖਾਲਸਾ। ਜੈਤੋ ਨਨਕਾਣਾ ਗੁਰੂ ਬਾਗ ਗੰਗਸਰ ਵਾਂਗੂ ਪੂਰੇ ਫਰਜ਼ ਸਿੱਖੀ ਦੇ ਨਿਭਾਉਂਦਾ ਰਿਹਾ ਖਾਲਸਾ। ਪੰਜਾ ਸਾਹਿਬ ਰੇਲਵੇ ਦੀ ਪਟੜੀ ਪੁਕਾਰਦੀ ਜੇ, ਜਿੱਥੇ ਇੰਜਣਾਂ ਦੇ ਅੱਗੇ ਛਾਤੀ ਡਾਹੁੰਦਾ ਰਿਹਾ ਖਾਲਸਾ। ਪਾ ਗਿਆ ਸੀ ਨਿਉਂਦਾ ਅੜਵੈਰ ਜਿਹੜਾ ਅੰਮ੍ਰਿਤਸਰ, ਲੰਡਨ 'ਚ ਜਾ ਕੇ ਨਿਉਂਦਾ ਲਾਹੁੰਦਾ ਰਿਹਾ ਖਾਲਸਾ। ਉਹ ਪਾਕਿਸਤਾਨ ਵਾਲਿਆਂ ਨੂੰ ਛੇੜ ਜੀ ਦੀ ਜੰਗ ਜਦੋਂ ਕਾਰਗਿਲ 'ਚ ਧੱਜੀਆਂ ਉਡਾਉਂਦਾ ਰਿਹਾ ਖਾਲਸਾ। ਸ਼੍ਰੀ ਦਸ਼ਮੇਸ਼ ਜੀ ਨੇ ਫਤਿਹ ਦਿੱਤੀ ਖਾਲਸੇ ਨੂੰ, ਫਤਿਹ ਉੱਤੇ ਫਤਿਹ ਤਾਈਓ ਪਾਉਂਦਾ ਰਿਹਾ ਖਾਲਸਾ। ਭਾਗ ਜਾਗੇ ਦੇਸ਼ ਦੇ, ਵਿਸਾਖੀ ਆਈ ਭਾਗਾਂ ਭਰੀ, ਜਦੋਂ ਦਸ਼ਮੇਸ਼ ਨੇ ਸਜਾਇਆ ਪੰਥ ਖਾਲਸਾ। ਸ਼੍ਰੀ ਦਸ਼ਮੇਸ਼ ਜੀ ਨੇ ਹੱਥ ਵਿੱਚ ਤੇਗ ਲੈ ਕੇ ਪਹਿਲਾਂ ਉਹਨੇ ਤੇਗ ਨਾਲ ਅਜ਼ਮਾਇਆ ਪੰਥ ਖਾਲਸਾ। ਦਾਤਾ ਫਿਰ ਦਿਆਲ ਹੋਇਆ, ਅੰਮ੍ਰਿਤ ਦੀ ਦਾਤ ਦਿੱਤੀ, ਨਾਲੇ ਨਾਮ ਪੰਥ ਦਾ ਧਰਾਇਆ ਪੰਥ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਵਾਹਿਗੁਰੂ ਦੀ ਗੋਦ 'ਚ ਬਿਠਾਇਆ ਪੰਥ ਖਾਲਸਾ। ਸੀ ਹੈ ਮੇਰੇ ਕੋਲ ਬਹੁਤ।